ਕਪੂਰਥਲਾ ਦੀ ਇੱਕ ਔਰਤ ਨੇ ਘਰ ਦੀ ਦੂਜੀ ਮੰਜ਼ਲ ਤੋਂ ਛਾਲ ਮਾਰ ਕੇ ਅਕਤੂਬਰ ਮਹੀਨੇ ਦੇ ਵਿੱਚ ਖੁਦਕੁਸ਼ੀ ਕੀਤੀ ਤੇ ਹੁਣ ਉਸ ਖੁਦਕੁਸ਼ੀ ਦੇ ਮਾਮਲੇ ਦੇ ਵਿੱਚ ਇੱਕ ਜੋਤਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਕਿਉਂ ਕੀਤਾ ਗਿਆ? ਕਿਉਂਕਿ ਪੰਜਾਬ ਦੇ ਲੋਕਾਂ ਦਾ ਇੱਕ ਹਿੱਸਾ ਅੱਜ ਵੀ ਅੰਧ ਵਿਸ਼ਵਾਸ ਦੀ ਚੱਕੀ ਦੇ ਵਿੱਚ ਪਿਸਿਆ ਤੇ ਪੰਜਾਬ ਦੇ ਲੋਕ ਇਹ ਗੱਲ ਸੋਚਦੇ ਕੁਝ ਕੁ ਕਿ ਭਾਈ ਇਹੀ ਸਾਡੇ ਮਸਲੇ ਹੱਲ ਕਰਨਗੇ। ਤੁਹਾਡੇ ਘਰ ਦੇ ਵਿੱਚ ਅਖਬਾਰ ਆਉਂਦੀ ਆ, ਤੁਸੀਂ ਅਖਬਾਰ ਕਿਉਂ ਲਵਾਈ ਆ? ਤਾਂ ਜੋ ਤੁਹਾਨੂੰ ਦੇਸ਼ ਦੁਨੀਆ ਬਾਰੇ ਜਾਣਕਾਰੀ ਮਿਲੇ, ਤੁਸੀਂ ਵਿਗਿਆਨ ਨਾਲ ਜੁੜੇ ਰਹੋ, ਸਮੇਂ ਦੇ ਸੱਚ ਨਾਲ ਜੁੜੇ ਰਹੋ। ਪਰ ਉਸ ਅਖਬਾਰ ਦੇ ਵਿੱਚ ਪੈਂਫਲੇਟ ਆਉਂਦੇ ਆ, ਉਹਦੇ ਵਿੱਚ ਵਰਕੇ ਆਉਂਦੇ ਆ ਕਿ ਭਾਈ ਪਹਿਲੇ ਮਿੰਟ ਦੇ ਵਿੱਚ ਹੀ ਤੁਹਾਡੇ ਮਸਲੇ ਦਾ ਹੱਲ ਹੋਊਗਾ, ਫਲਾਣਾ ਜੋਤਸ਼ੀ, ਫਲਾਣਾ ਤਾਂਤਰਿਕ, ਤੁਸੀਂ ਪੈਸੇ ਇਸ ਖਾਤੇ ਦੇ ਵਿੱਚ ਪਾ ਦਿਓ ਜਾਂ ਫੋਟੋ ਦੇ ਉੱਤੇ ਇਲਾਜ ਕਰਵਾਓ। ਫਿਰ ਤੁਸੀਂ ਫਸ ਜਾਂਦੇ ਆ। ਤੇ ਜੇਕਰ ਤੁਸੀਂ ਫਸ ਜਾਂਦੇ ਇਸ ਗੱਲ ਦੇ ਵਿੱਚ, ਮਤਲਬ ਇਹ ਆ ਕਿ ਤੁਹਾਨੂੰ ਫਸਾਉਣ ਵਾਲਾ ਜੇਕਰ ਸ਼ਾਤਰ ਆ, ਉਹ ਜੇਕਰ ਗਲਤ ਆ, ਤੇ ਫਿਰ ਤੁਸੀਂ ਵੀ ਗਲਤ ਆ, ਕਿਉਂਕਿ ਤੁਹਾਡਾ ਸਿਰ ਨਾਲ ਸੰਬੰਧ ਕੋਈ ਨਹੀਂਗਾ। ਫਿਰ ਆਪਾਂ ਕਹਿੰਦੇ ਗੁੰਮਰਾਹ ਹੋ ਗਏ ਹਾਂ, ਭੋਲੇ ਹਾਂ। ਅਸਲ ਦੇ ਵਿੱਚ ਆਪਦੇ ਘਰ ਨੂੰ ਕੋਈ ਭੋਲਾ ਨਹੀਂ, ਆਪਦੇ ਘਰ ਦੇ ਮਾਮਲੇ ਦੇ ਵਿੱਚ ਕੋਈ ਗੁੰਮਰਾਹ ਨਹੀਂ ਹੁੰਦਾ। ਹਰ ਮਨੁੱਖ ਦਾ ਆਪੋ ਆਪਣਾ ਲਾਲਚ ਆ ਤੇ ਉਹ ਇਹ ਸੋਚਦਾ ਰਹਿੰਦਾ ਜੀ ਕਿ ਮੇਰਾ ਇੱਥੇ ਹੱਥ ਪੈ ਜੇ, ਮੇਰਾ ਇੱਥੇ ਹੱਥ ਪੈ ਜੇ। ਮੈਂ ਕਦੇ ਕਦੇ ਸੋਚਦਾ ਵੀ ਜੇਕਰ ਤੰਤਰ ਮੰਤਰ ਕਰਨ ਵਾਲੇ ਬੰਦੇ ਰੋਗਾਂ ਦਾ ਇਲਾਜ ਕਰਦੇ ਹੋਣ, ਪੀਜੀਆਈ ਨੂੰ ਤਾਲੇ ਵੱਜ ਜਾਣੇ ਚਾਹੀਦੇ ਆ, ਫਿਰ ਏਮਸ ਤੇ ਫੋਰਟਿਸ ਹਸਪਤਾਲ ਬੰਦ ਹੋ ਜਾਣੇ ਚਾਹੀਦੇ ਸੀ, ਫਿਰ ਪਿੰਡ ਪਿੰਡ ਦੇ ਵਿੱਚ ਹਸਪਤਾਲ ਨਹੀਂ ਸੀ ਖੁੱਲ੍ਹਣੇ ਚਾਹੀਦੇ, ਫਿਰ ਤਾਂ ਝਾੜ ਫੂਕ ਵਾਲੇ ਬਾਬੇ ਚਾਹੀਦੇ ਸੀਗੇ। ਇਹਨਾਂ ਲੋਕਾਂ ਨੇ ਕਿੰਨੇ ਲੋਕਾਂ ਦੀ ਮੌਤ ਲਿਆਂਦੀ ਨੇੜੇ, ਇਹਦੇ ਬਾਰੇ ਤੁਸੀਂ ਵੀ ਜਾਣਦੇ ਆ। ਪਰ ਹਰ ਬੰਦੇ ਦਾ ਮੈਂਟਲ ਲੈਵਲ ਆ, ਹਰ ਬੰਦੇ ਦੀ ਦਿਮਾਗੀ ਸਥਿਤੀ ਆ ਕਿ ਉਹਨੇ ਕਿਹੜੀ ਥਾਂ ਦੇ ਉੱਤੇ ਜਾ ਕੇ ਰੁਕਣਾ। ਕਈ ਵਾਰੀ ਆਰਥਿਕ ਤੌਰ ਤੇ ਝੰਬਿਆ ਬੰਦਾ ਇਹ ਚਾਹੁੰਦਾ ਜੀ ਸਵਾਹ ਦੀ ਚੁੰਡੀ ਨਾਲ ਹੀ ਮੇਰਾ ਇਲਾਜ ਹੋ ਜੇ, ਕੋਈ ਹਥੌੜੇ ਨਾਲ ਇਲਾਜ ਕਰਾਉਣਾ ਚਾਹੁੰਦਾ। ਤੇ ਕਈ ਬੰਦੇ ਏਮਸ ਦੇ ਵਿੱਚ ਜਾ ਕੇ ਵੀ ਤਾਂਤਰਿਕਾਂ ਦੇ ਕੋਲੇ ਜਾਂਦੇ ਆ ਕਿ ਭਾਈ ਜੇਕਰ ਉਧਰੋਂ ਨਾ ਗੱਲ ਬਣੀ ਤੇ ਫਿਰ ਚਮਤਕਾਰ ਇਧਰਲੇ ਪਾਸੇ ਹੋ ਜੇ, ਮਤਲਬ ਆਪਣਾ ਸਟੈਂਡ ਕੋਈ ਨਹੀਂਗਾ। ਜਿਹੜੀ ਕਪੂਰਥਲੇ ਵਾਲੀ ਬੀਬੀ ਆ, ਇਸ ਬੀਬੀ ਦਾ ਪੁੱਤ ਆ ਜਿਹੜਾ, ਬੇਟਾ ਜਿਹੜਾ, ਉਹ ਬੁਖਾਰ, ਖੰਘ ਤੇ ਸਿਹਤ ਦੀਆਂ ਕੁਝ ਹੋਰ ਸਮੱਸਿਆਵਾਂ ਨਾਲ ਝੰਬਿਆ ਪਿਆ ਸੀ। ਇਹਨੂੰ ਇਹਦੀ ਸਹੇਲੀ ਨੇ ਇੱਕ ਨੇ ਕਹਿਤਾ ਜੀ ਕਿ ਫਲਾਣਾ ਤਾਂਤਰਿਕ ਆ ਜਿਹੜਾ, ਫਲਾਣਾ ਜੋਤਸ਼ੀ ਆ ਜਿਹੜਾ, ਉਹ ਮਸਲੇ ਦਾ ਹੱਲ ਕਰ ਦਿੰਦਾ, ਉਹਦੇ ਕੋਲੇ ਝਾੜ ਫੂਕ ਆ, ਉਹਦੇ ਕੋਲੇ ਉਪਾਅ, ਤੇ ਉਹਨੇ ਤੇਰੇ ਮੁੰਡੇ ਨੂੰ ਤੰਦਰੁਸਤ ਕਰ ਦੇਣਾ। ਇਹ ਉਹਦੇ ਕੋਲੇ ਪਹੁੰਚ ਗਈ। ਉਹਨੇ ਕਿਹਾ ਜੀ ਰੁਪਈਆ ਲੱਗੂਗਾ ਪੰਜ ਹਜ਼ਾਰ, ਮੈਂ ਸਾਰੇ ਉਪਾਅ ਕਰ ਦੇਣੇ ਆ ਤੇ ਮੁੰਡਾ ਤੇਰਾ ਤੰਦਰੁਸਤ ਹੋ ਜਾਊਗਾ। ਲਓ ਜੀ, ਇਹਨੇ ਪੰਜ ਹਜ਼ਾਰ ਦਿੱਤਾ, ਉਹਨੇ ਆਪਦੇ ਵੱਲੋਂ ਉਪਾਅ ਕਰਤਾ। ਪਰ ਜਦੋਂ ਫਿਰ ਵੀ ਖੰਘ ਨਹੀਂ ਹਟੀ ਤੇ ਫਿਰ ਇਹ ਦੁਬਾਰਾ ਗਈ ਤਾਂ ਇਹਨੇ ਇੱਕ ਗੱਲ ਕਹੀ ਕਿ ਨਾ ਜੀ ਦੀਵਾਲੀ ਤੱਕ ਤੁਹਾਡੇ ਟੱਬਰ ਦੀ ਮੌਤ ਦਾ ਯੋਗ ਬਣਿਆ ਪਿਆ, ਤੇਰੇ ਘਰ ਵਾਲਾ, ਤੇਰੀ ਕੁੜੀ ਤੇ ਤੇਰਾ ਮੁੰਡਾ, ਤਿੰਨਾਂ ਦੀ ਮੌਤ ਹੋ ਜਾਣੀ ਆ। ਆਹ ਗੱਲ ਸੁਣ ਕੇ ਔਰਤ ਆ ਗਈ, ਉਹ ਡਰ ਗਈ, ਠਠੰਬਰ ਗਈ, ਉਹ ਡਿਪਰੈਸ਼ਨ 'ਚ ਚਲੀ ਗਈ। ਉਹ ਫੇਰ ਗਈ ਉਹਦੇ ਕੋਲੇ, ਉਹ ਕਹਿੰਦਾ ਵੀ ਜਿੰਨੇ ਮਰਜ਼ੀ ਉਪਾਅ ਕਰਾ ਲਓ, ਮੌਤ ਹੋਣੀ ਹੀ ਹੋਣੀ ਆ, ਤੁਹਾਡੇ ਘਰ ਦੇ ਵਿੱਚ ਮੌਤ ਦਾ ਯੋਗ ਆ, ਇਹ ਮੌਤ ਟਾਲੀ ਨਹੀਂ ਜਾ ਸਕਦੀ। ਔਰਤ ਹੋਰ ਡਿਪਰੈਸ਼ਨ 'ਚ ਚਲੀ ਗਈ।
ਘਰ ਵਾਲੇ ਨੇ ਪੁੱਛਿਆ ਘਰ ਵਾਲੀ ਨੂੰ ਵੀ ਭਾਈ ਤੂੰ ਹੁਣ ਚੁੱਪ ਚੁੱਪ ਰਹਿਨੀ, ਗੱਲ ਕੀ ਆ? ਉਹ ਕਹਿੰਦੀ ਜੀ ਕਿ ਮੈਨੂੰ ਤਾਂ ਜੋਤਸ਼ੀ ਨੇ ਆਹ ਗੱਲ ਕਹੀ ਆ। ਇਹ ਦੋਵੇਂ ਜਾਣੇ ਉਹਦੇ ਕੋਲੇ ਗਏ ਤਾਂ ਅੱਗੋਂ ਉਹਨੇ ਗੱਲ ਕਹੀ ਜੀ ਕਿ ਬਿਲਕੁਲ ਸੱਚ ਆ ਇਹ, ਇਹ ਸੱਚ ਬਦਲਿਆ ਨਹੀਂ ਜਾ ਸਕਦਾ, ਇਹ ਹਕੀਕਤ ਆ, ਤੁਹਾਡੀ ਮੌਤ ਲਿਖੀ ਹੋਈ ਆ, ਇਹਨੂੰ ਕੋਈ ਨਹੀਂ ਟਾਲ ਸਕਦਾ, ਕੋਈ ਉਪਾਅ ਤੁਹਾਨੂੰ ਬਚਾ ਨਹੀਂ ਸਕਦਾ। ਔਰਤ ਹੋਰ ਡਿਪਰੈਸ਼ਨ 'ਚ ਚਲੀ ਗਈ ਤੇ ਉਹਨੇ ਫਿਰ ਅਕਤੂਬਰ ਮਹੀਨੇ ਵਿੱਚ ਘਰ ਦੀ ਦੂਜੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਪਤਾ ਕਿਉਂ? ਕਿ ਜਦੋਂ ਮੇਰਾ ਸਾਰਾ ਟੱਬਰ ਹੀ ਮਰ ਜਾਣਾ ਤੇ ਫਿਰ ਮੈਂ ਜਿਉਂ ਕੇ ਕੀ ਕਰਨਾ? ਜਦੋਂ ਮੇਰੇ ਧੀ ਨਾ ਹੋਇਆ, ਪੁੱਤ ਨਾ ਰਿਹਾ, ਘਰ ਵਾਲਾ ਨਾ ਰਿਹਾ, ਤੇ ਫਿਰ ਮੈਂ ਜਿਉਂ ਕੇ ਕਰਨਾ ਕੀ ਆ? ਫਿਰ ਇਸ ਮਾਮਲੇ ਦੇ ਉੱਤੇ ਹੁਣ ਬੰਦੇ ਨੇ, ਯਾਨੀ ਕਿ ਉਹਦੇ ਘਰ ਵਾਲੇ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਨੇ ਪੜਤਾਲ ਕੀਤੀ ਤੇ ਇਸ ਜੋਤਸ਼ੀ ਨੂੰ ਗ੍ਰਿਫਤਾਰ ਕਰ ਲਿਆ। ਸਵਾਲ ਮੇਰਾ ਪੰਜਾਬ ਦੇ ਲੋਕਾਂ ਦੇ ਮੂਹਰੇ ਆ, ਇਹ ਤਾਂ ਲੋਕ ਸ਼ੈਤਾਨ ਹਨ, ਇਹਨਾਂ ਲੋਕਾਂ ਨੇ ਤਾਂ ਗੁਨਾਹ ਘਟਾਓ ਕਰਕੇ ਤੁਹਾਨੂੰ ਫਸਾ ਲੈਣਾ, ਪਰ ਮੇਰੀ ਬੇਨਤੀ ਹੈ ਵੀ ਤੁਸੀਂ ਕਿਉਂ ਫਸਦੇ ਹੋ? ਇਹ ਇਕੱਲਾ ਪੰਜਾਬ ਦੇ ਵਿੱਚ ਨਹੀਂ, ਇਹ ਦੁਨੀਆ ਭਰ ਦੇ ਵਿੱਚ ਕੰਮ ਆ ਤੇ ਸਭ ਤੋਂ ਵੱਧ ਭਾਰਤੀ ਲੋਕ ਇਹਦੇ ਵਿੱਚ। ਕੈਨੇਡਾ ਦੀਆਂ ਬਹੁਤ ਸਾਰੀਆਂ ਅਖਬਾਰਾਂ, ਬਹੁਤ ਸਾਰੇ ਟੀਵੀ ਚੈਨਲ ਅਮਰੀਕਾ ਦੇ ਵਿੱਚ ਵੀ ਆ, ਇੰਗਲੈਂਡ ਦੇ ਵਿੱਚ ਵੀ ਆ, ਹੋਰ ਵੱਖ-ਵੱਖ ਥਾਵਾਂ ਤੇ ਵੀ ਆ, ਜਿਨ੍ਹਾਂ ਦੇ ਵਿੱਚ ਇਹ ਇਸ਼ਤਿਹਾਰ ਛਪਦੇ ਆ ਕਿ ਭਾਈ ਆਓ ਤੇ ਇਹਦੇ ਤੇ ਕਾਲ ਕਰੋ ਤੇ ਝਟਪਟ ਮਸਲੇ ਹੱਲ ਹੋਣਗੇ ਤੇ ਵਿਆਹੁਤਾ ਜ਼ਿੰਦਗੀ ਦੇ ਵਿੱਚ ਇਉਂ ਕਰ ਲਓ, ਵੀਜ਼ਾ ਨਹੀਂ ਲੱਗਦਾ ਇਉਂ ਕਰ ਲਓ, ਪੀਆਰ ਨਹੀਂ ਮਿਲਦੀ ਇਉਂ ਕਰ ਲਓ, ਅਸੀਂ ਆਹ ਕਰਦੇ ਆ, ਉਹ ਕਰਦੇ ਆ। ਤੇ ਲੋਕ ਉਹਨਾਂ ਨੂੰ ਡਾਲਰਾਂ ਤੇ ਪਾਉਂਡਾਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਆ। ਲੋਕ ਫੋਟੋਆਂ ਭੇਜ ਭੇਜ ਕੇ ਆਪਦੇ ਮਸਲੇ ਦਾ ਹੱਲ ਕਰਵਾਉਂਦੇ ਆ। ਪਰ ਕੀ ਤੁਹਾਡੇ ਮਸਲੇ ਇਵੇਂ ਹੱਲ ਹੋ ਸਕਦੇ ਆ? ਮੇਰਾ ਪੰਜਾਬੀਆਂ ਨੂੰ ਇੱਕ ਸਵਾਲ ਆ ਵੀ ਨਾਲੇ ਤੁਸੀਂ ਕਹਿੰਦੇ ਵੀ ਅਸੀਂ ਸਿੱਖ ਹਾਂ ਤੇ ਅਸੀਂ ਗੁਰੂਆਂ ਵਾਲੇ ਹਾਂ ਤੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਦੇ ਹਾਂ, ਤੇ ਸਟੈਂਡ ਆਪਣਾ ਕੋਈ ਵੀ ਨਹੀਂ ਆ। ਬਾਕੀ ਅਸੀਂ ਦੇਸ਼ ਦੁਨੀਆ ਦੀਆਂ ਗੱਲਾਂ ਬਾਅਦ ਚ ਕਰ ਲਈਏ, ਪਹਿਲਾਂ ਆਪਦੀ ਗੱਲ ਤਾਂ ਕਰ ਲਈਏ ਨਾ, ਆਪਦੇ ਭੈਣਾਂ ਵੀਰਾਂ ਦੀ ਗੱਲ ਕਰ ਲਈਏ ਵੀ ਸਾਡਾ ਸਟੈਂਡ ਕੀ ਆ। ਅਸੀਂ ਇੱਧਰ ਵੀ ਜਾਂਦੇ ਹਾਂ, ਅਸੀਂ ਇੱਧਰ ਵੀ ਜਾਂਦੇ ਹਾਂ। ਜਾਂ ਤਾਂ ਇਹ ਗੱਲ ਕਹੀਏ ਸਪਸ਼ਟ ਤੌਰ ਦੇ ਉੱਤੇ ਸਾਡਾ ਕੋਈ ਸਟੈਂਡ ਨਹੀਂ, ਅਸੀਂ ਘੁੰਮਣ ਫਿਰਨ ਵਾਲੇ ਸੰਦ ਬਣ ਕੇ ਰਹਿ ਗਏ ਹਾਂ, ਸਾਨੂੰ ਕੋਈ ਵੀ ਕਿਤੇ ਵੀ ਲੈ ਜਾ, ਸਾਨੂੰ ਕੋਈ ਪਰਵਾਹ ਨਹੀਂ ਗਾ, ਕੋਈ ਚੱਕਰ ਨਹੀਂ ਗਾ। ਸਟੈਂਡ ਰੱਖੀਏ ਆਪਾਂ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਬੀਤੇ ਵਰਿਆਂ ਦੇ ਵਿੱਚ, ਬੀਤੇ ਦਹਾਕਿਆਂ ਦੇ ਵਿੱਚ ਇਵੇਂ ਮਾਰੇ ਗਏ ਹਨ। ਉਹ ਆਪਣੀ ਮੌਤ ਦਾ ਕਾਰਨ ਆਪ ਬਣੇ ਆ। ਜੇ ਮੰਨ ਲਓ ਕਿਸੇ ਬੰਦੇ ਨੂੰ ਕੋਈ ਭਿਆਨਕ ਰੋਗ ਆ, ਕੈਂਸਰ ਆ ਜਾਂ ਕੋਈ ਹੋਰ ਸਮੱਸਿਆ, ਤੇ ਆਪਾਂ ਇਹ ਗੱਲ ਕਹੀਏ ਜੀ ਕਿ ਫਲਾਣੀ ਥਾਂ ਤੋਂ ਥੌਲਾ ਪਵਾ ਲੈਣਾ, ਉਹ ਬਚੂਗਾ ਕਿਵੇਂ? ਬਚਦਾ ਤਾਂ ਉਹ ਡਾਕਟਰੀ ਇਲਾਜ ਨਾਲ ਨਹੀਂ ਬਹੁਤੀ ਵਾਰ, ਤੇ ਥੌਲੇ ਨਾਲ ਕਿਵੇਂ ਬਚ ਜੂਗਾ? ਫਿਰ ਆਪਾਂ ਕਹਿੰਦੇ ਲਿਖਿਆ ਆਏ ਸੀ। ਆਪਾਂ ਨੂੰ ਥੋੜ੍ਹਾ ਜਿਹਾ ਸੁਜੱਗ ਹੋਣਾ ਚਾਹੀਦਾ। ਹਾਂ, ਮੈਂ ਮੰਨਦਾ ਕਿ ਆਰਥਿਕ ਮਜਬੂਰੀਆਂ ਕਈ ਵਾਰ ਹੁੰਦੀਆਂ ਵੀ ਭਾਈ ਬੰਦੇ ਦੇ ਕੋਲੇ ਵਸੀਲੇ ਨਹੀਂ, ਤਾਂ ਫਿਰ ਉਹ ਕੋਈ ਨਾ ਕੋਈ ਵਿੱਚੋਂ ਓੜ ਪੋੜ ਕਰਨ ਦੀ ਕੋਸ਼ਿਸ਼ ਕਰਦਾ ਵੀ ਕੀ ਪਤਾ ਗੱਲ ਇਉਂ ਬਣ ਜੇ। ਸਾਡੀਆਂ ਉਦਾਹਰਨਾਂ ਵੀ ਇਹ ਵੀ ਜੇਕਰ ਆਰਾਮ ਆਉਣਾ ਸਵਾਹ ਦੀ ਚੁੰਡੀ ਨਾਲ ਆ ਜਾਣਾ, ਜਿਵੇਂ ਲਿਖਿਆ ਉਹਨੂੰ ਕੋਈ ਰੋਕ ਨਹੀਂ ਸਕਦਾ, ਐਦਾਂ ਹੋ ਹੀ ਜਾਣਾ। ਪਰ ਜਿਹੜੇ ਲੋਕ ਪੜ੍ਹੇ ਲਿਖੇ ਆ, ਜਿਹੜੇ ਸਾਇੰਸ ਨਾਲ ਜੁੜੇ ਆ, ਜਿਹੜੇ ਟਾਈਆਂ ਸ਼ਾਈਆਂ ਵਾਲੇ ਆ, ਜਿਹੜੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ, ਜਦੋਂ ਉਹ ਵੀ ਇਹੀ ਲੱਛਣ ਕਰਦੇ ਆ, ਉਦੋਂ ਸੱਚੀ ਮੁੱਚੀ ਹੈਰਾਨੀ ਹੁੰਦੀ ਵੀ ਪੰਜਾਬ ਸੱਚੀ ਮੁੱਚੀ ਜ਼ਿਹਨੀ ਤੌਰ ਦੇ ਉੱਤੇ ਓਨਾ ਮਜ਼ਬੂਤ ਨਹੀਂ ਹੋਇਆ ਜਿੰਨਾ ਕਿ ਹੋਣਾ ਚਾਹੀਦਾ। ਇਹ ਸਤਿਕਾਰਯੋਗ ਬੀਬੀ ਜੀ, ਸਤਿਕਾਰਯੋਗ ਭੈਣ ਜੀ ਦੀ ਖੁਦਕੁਸ਼ੀ ਤੇ ਸਾਨੂੰ ਦੁੱਖ ਆ, ਪਰ ਇਹਨੇ ਪੰਜਾਬ ਦੇ ਵਿੱਚ ਮਾਹੌਲ ਕੀ ਆ, ਪੰਜਾਬ ਦੇ ਇੱਕ ਹਿੱਸੇ ਦੇ ਲੋਕਾਂ ਦੀ ਸੋਚ ਕੀ ਆ, ਇਹ ਸਾਡੇ ਮੂਹਰੇ ਰੂਪਮਾਨ ਕੀਤੀ ਆ।
ਪੰਜਾਬ ਦੇ ਵਿੱਚ ਠੱਗ ਪੈਰ ਪੈਰ ਤੇ ਕਿਵੇਂ ਬੈਠੇ ਆ, ਇਹਨੂੰ ਉਜਾਗਰ ਕੀਤਾ। ਪੰਜਾਬ ਦੇ ਵਿੱਚ ਗੁੰਮਰਾਹ ਕਰਨ ਵਾਲੇ ਲੋਕ ਕਿਹੋ ਜਿਹੇ ਆ, ਇਹਨੂੰ ਉਜਾਗਰ ਕੀਤਾ। ਉਹਨਾਂ ਲੋਕਾਂ ਦੀਆਂ ਹੱਟੀਆਂ ਕਿਵੇਂ ਚੱਲਦੀਆਂ, ਇਹਨੂੰ ਉਜਾਗਰ ਕੀਤਾ। ਸੋ ਇੱਕ ਔਰਤ ਦੀ ਮੌਤ ਤੋਂ ਬਾਅਦ ਆਪਾਂ ਸਬਕ ਲੈਣਾ ਕਿ ਭਾਈ ਸਾਡੇ ਟੱਬਰ ਦੇ ਵਿੱਚ ਕੋਈ ਜਿਵੇਂ ਇਵੇਂ ਮਰੇ ਨਾ। ਹਾਲਾਂਕਿ ਮੌਤ ਨਿਸ਼ਚਿਤ ਆ, ਪਰ ਗੱਲ ਇਹ ਜੀ ਕਿ ਆਪਾਂ ਅਣ ਆਈ ਮੌਤ ਕਿਉਂ ਮਰਨਾ। ਤੁਹਾਨੂੰ ਮੈਂ ਇੱਕ ਵਾਰੀ ਅੱਗੇ ਵੀ ਉਦਾਹਰਨ ਦਿੱਤੀ ਸੀ। ਬਰਨਾਲਾ ਦੇ ਵਿੱਚ ਇੱਕ ਪਿੰਡ ਆ, ਇਸ ਪਿੰਡ ਦੇ ਵਿੱਚ ਇਹ ਕਈ ਵਾਰੇ ਪੁਰਾਣੀ ਗੱਲ ਆ, ਮੈਂ ਸਿਰਫ ਉਦਾਹਰਨੀ ਤੌਰ ਤੇ ਵਰਤਦਾ ਹੁੰਦਾ ਇਸ ਗੱਲ ਨੂੰ। ਬਰਨਾਲਾ ਦੇ ਵਿੱਚ ਇੱਕ ਪਿੰਡ ਆ, ਇਸ ਪਿੰਡ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਜਿਵੇਂ ਪੂਰੇ ਪੰਜਾਬ ਦੇ ਵਿੱਚ ਪੰਤਾਲੀ, ਛਿਆਲੀ, ਸੰਤਾਲੀ ਤੱਕ ਟੈਂਪਰੇਚਰ ਚਲਾ ਜਾਂਦਾ ਤੇ ਮੀਂਹ ਦੀ ਲੋੜ ਹੁੰਦੀ ਹੈ ਤੇ ਮੀਂਹ ਪੈ ਨਹੀਂ ਰਿਹਾ, ਪਰ ਇੱਕ ਦਰਖਤ ਆ ਜਿਹੜਾ, ਉਹਦੇ ਤੋਂ ਪਾਣੀ ਦੀਆਂ ਬੂੰਦਾਂ ਡਿੱਗਦੀਆਂ, ਤ੍ਰਿਪ ਤ੍ਰਿਪ ਹੌਲੀ ਹੌਲੀ ਪਾਣੀ ਡਿੱਗਦਾ, ਕਦੇ ਕਦੇ ਬੂੰਦ ਡਿੱਗ ਪਈ। ਪੂਰਾ ਇਲਾਕਾ ਹੈਰਾਨ ਹੋ ਗਿਆ ਵੀ ਭਾਈ ਜਦੋਂ ਚਾਰੇ ਪਾਸੇ ਇੰਨੀ ਕਹਿਰ ਵਰਾਉਂਦੀ ਧੁੱਪ ਆ, ਜਦੋਂ ਪਾਣੀ ਦੀ ਲੋੜ ਆ, ਮੀਂਹ ਦੀ ਲੋੜ ਆ, ਮੀਂਹ ਪੈ ਨਹੀਂ ਰਿਹਾ, ਇਹ ਦਰਖਤ ਤੋਂ ਮੀਂਹ ਕਿਉਂ ਪੈ ਰਿਹਾ? ਲੋਕਾਂ ਨੇ ਭਾਈ ਉੱਥੇ ਆ ਕੇ ਮੱਥਾ ਟੇਕਣਾ ਸ਼ੁਰੂ ਕਰਤਾ ਵੀ ਇਹ ਮੀਂਹ ਵਾਲਾ ਦਰਖਤ ਆ। ਹੌਲੀ ਹੌਲੀ ਲੋਕ ਉੱਥੇ ਆਪਦੀਆਂ ਮੰਨਤਾਂ ਲੈ ਕੇ ਆਉਣ ਲੱਗ ਪਏ। ਜਿਹਦੇ ਬੱਚਾ ਨਹੀਂ ਹੁੰਦਾ ਉਹ ਔਰਤ ਮੱਥਾ ਟੇਕਣ ਆ ਗਈ, ਜਿਹਦੇ ਘਰੇ ਕੋਈ ਗਮੀ ਆ ਉਹ ਮੱਥਾ ਟੇਕਣ ਆ ਗਿਆ, ਜਿਹਦੇ ਘਰੇ ਕੋਈ ਬਿਮਾਰੀ ਉਹ ਮੱਥਾ ਟੇਕਣ ਆ ਗਿਆ, ਜਿਹਦੇ ਮਾਲ ਪਸ਼ੂ 'ਚ ਵਾਧਾ ਨਹੀਂ ਹੁੰਦਾ ਉਹ ਮੱਥਾ ਟੇਕਣ ਆ ਗਿਆ। ਇੱਥੇ ਇੱਕ ਨਲਕਾ ਲੱਗਾ, ਉਸ ਨਲਕੇ ਦਾ ਪਾਣੀ ਲੋਕ ਲੈਣ ਲੱਗ ਪਏ, ਕਤਾਰਾਂ ਲੱਗੀਆਂ ਉੱਥੇ ਮੱਥਾ ਟੇਕਣ ਵਾਲਿਆਂ ਦੀਆਂ, ਪਾਣੀ ਲਿਆਉਣ ਵਾਲਿਆਂ ਦੀਆਂ। ਲਓ ਜੀ, ਹੌਲੀ ਹੌਲੀ ਗੱਲ ਚਲੀ ਗਈ ਜੀ ਖੇਤੀਬਾੜੀ ਯੂਨੀਵਰਸਿਟੀ ਤੱਕ, ਤੇ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਆਏ ਇਸ ਦਰਖਤ ਨੂੰ ਵੇਖਣ ਦੇ ਲਈ। ਉਹਨਾਂ ਨੇ ਸਾਰੀ ਘੋਖ ਪੜਤਾਲ ਕੀਤੀ, ਕਿਉਂਕਿ ਇੱਥੇ ਲੋਕ ਇਉਂ ਕਰਕੇ ਖੜ ਜਾਂਦੇ ਸੀ, ਇਉਂ ਬੁੱਕ ਕਰਕੇ, ਜਦੋਂ ਕਦੇ ਪਾਣੀ ਦੀ ਬੂੰਦ ਡਿੱਗੀ ਉਹਨੂੰ ਚੱਟ ਲੈਂਦੇ ਸੀ ਵੀ ਭਾਈ ਸਾਡਾ ਜੀਵਨ ਸਫਲਾ ਹੋ ਗਿਆ। ਮਾਹਿਰਾਂ ਨੇ ਜਦੋਂ ਪੜਤਾਲ ਕੀਤੀ, ਵਿੱਚੋਂ ਗੱਲ ਇਹ ਨਿਕਲ ਕੇ ਆਈ ਕਿ ਇਸ ਦਰਖਤ ਨੂੰ ਲਾਖ ਦਾ ਕੀੜਾ ਲੱਗਾ ਹੋਇਆ। ਉਹ ਕੀੜਾ ਜਦੋਂ ਮਲ ਤਿਆਗ ਕਰਦਾ, ਜਦੋਂ ਪੋਟੀ ਕਰਦਾ, ਜਦੋਂ ਪਿਸ਼ਾਬ ਕਰਦਾ, ਉਹ ਥੱਲੇ ਬੂੰਦ ਬਣ ਕੇ ਡਿੱਗਦਾ, ਲੋਕ ਇਹਨੂੰ ਚੱਟੀ ਗਏ ਤੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪਿਆ। ਤੇ ਹਾਲੇ ਪੰਜਾਬੀ ਆਧੁਨਿਕ ਹਨ, ਹਾਲੇ ਪੰਜਾਬੀ ਪੜ੍ਹੇ ਲਿਖੇ ਵੀ ਹਨ, ਸਾਰੇ ਇੱਕੋ ਰੱਸੇ ਨਹੀਂ ਬੰਨੇ ਜਾ ਸਕਦੇ, ਪਰ ਤੁਸੀਂ ਆਪਦੇ ਆਲੇ ਦੁਆਲੇ ਝਾਤ ਮਾਰ ਕੇ ਦੇਖੋ ਬਣਦਾ ਕੀ ਕੀ ਆ। ਤੁਸੀਂ ਪਾਣੀ ਦੇ ਸੋਮਿਆਂ ਵੱਲ ਝਾਤ ਮਾਰ ਕੇ ਦੇਖੋ, ਕਿਸੇ ਦਰਿਆ ਦੇ ਵੱਲ, ਕਿਸੇ ਨਹਿਰ ਦੇ ਵੱਲ ਝਾਤ ਮਾਰ ਕੇ ਦੇਖੋ, ਤੁਹਾਨੂੰ ਉੱਥੇ ਖੜੇ ਹੋਏ ਪੰਜਾਬੀਆਂ ਦੀ ਮਾਨਸਿਕਤਾ ਦਾ ਪਤਾ ਲੱਗ ਜਾਂਦਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕਰਨ ਵਾਲੇ ਪੰਜਾਬੀ ਅੱਜ ਇਸ ਪਾਣੀ ਦੇ ਵਿੱਚ ਕੀ ਕੀ ਸੁੱਟ ਕੇ ਜਾ ਰਹੇ ਆ। ਕੋਈ ਸਵਾਹ ਸੁੱਟੀ ਜਾਂਦਾ, ਕਿਸੇ ਨੂੰ ਕਿਹਾ ਜੀ ਤੂੰ ਆਹ ਚੀਜ਼ ਸੁੱਟਦੀ ਤੇਰਾ ਪਾਰ ਉਤਾਰਾ ਹੋ ਜਾਊ, ਕਿਸੇ ਨੂੰ ਕਿਹਾ ਆਹ ਚੀਜ਼ ਸੁੱਟਦੀ। ਲੋਕ ਇਸ ਰਾਹ ਦੇ ਉੱਤੇ ਵੀ ਤੁਰੇ ਹੋਏ ਆ, ਕਿਉਂਕਿ ਲੋਕਾਂ ਦਾ ਸਟੈਂਡ ਕੋਈ ਨਹੀਂ, ਲੋਕ ਭਟਕਣ ਦੇ ਸ਼ਿਕਾਰ ਆ। ਮੇਰੀ ਪੰਜਾਬੀਆਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਸੰਭਲੋ, ਤੁਸੀਂ ਐਵੇਂ ਨਹੀਂ ਸੀ, ਨਾ ਤੁਹਾਨੂੰ ਕਿਸੇ ਗੁਰੂ ਨੇ, ਕਿਸੇ ਪੀਰ ਨੇ, ਪੈਗੰਬਰ ਨੇ ਇਹ ਗੱਲ ਕਹੀ ਆ। ਜਾਂ ਤਾਂ ਤੁਸੀਂ ਇਹ ਵੀ ਆਪਦੇ ਕੋਲੋਂ ਸਾਰਾ ਕੁਝ ਆਪ ਹੀ ਹੋ ਤੇ ਜਾਂ ਤੁਸੀਂ ਕਿਸੇ ਦੇ ਵੀ ਨਹੀਂ ਹੋ। ਥੋੜ੍ਹਾ ਜਿਹਾ ਸੋਚੀਏ, ਵਿਚਾਰੀਏ, ਸਮਝੀਏ। ਇਹ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਭਾਈ ਉਹ ਸਾਨੂੰ ਜਾਗਰੂਕ ਕਰਨ। ਕੱਲੀ ਸਾਇੰਸ ਦੀ ਕਿਤਾਬ ਦੇ ਵਿੱਚ ਇਹ ਗੱਲ ਕਹਿ ਦੇਣ ਵੀ ਭਾਈ ਹਾਈਡਰੋਜਨ ਤੇ ਇਉਂ ਹੁੰਦੀ ਤੇ ਨਾਈਟ੍ਰੋਜਨ ਇਉਂ ਹੁੰਦੀ ਤੇ ਪਾਣੀ ਇਸ ਤਰੀਕੇ ਨਾਲ ਬਣਦਾ। ਇਸ ਸਾਇੰਸ ਦੇ ਨਾਲ ਨਾਲ ਸਾਨੂੰ ਜ਼ਿੰਦਗੀ ਜਿਉਣ ਦਾ ਵਿਗਿਆਨ ਵੀ ਸਿਖਾਉਣਾ ਚਾਹੀਦਾ। ਸਕੂਲੀ ਪ੍ਰਣਾਲੀ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਆ ਪਹਿਲੀ ਕਲਾਸ ਤੋਂ। ਜਿਵੇਂ ਵਿਦੇਸ਼ਾਂ ਦੇ ਵਿੱਚ ਚੰਗਾ ਨਾਗਰਿਕ ਕਿਵੇਂ ਬਣੀਏ ਇਹ ਪਹਿਲੀ ਕਲਾਸ ਤੋਂ ਸ਼ੁਰੂ ਹੋ ਜਾਂਦਾ।
ਜਦ ਕਿ ਸਾਨੂੰ ਇਹ ਗੱਲ ਕਹੀ ਜਾਂਦੀ ਕਿ ਚੰਗੇ ਨੰਬਰ ਕਿਵੇਂ ਹਾਸਲ ਕਰੀਏ। ਚੰਗਾ ਨਾਗਰਿਕ ਬਣਾਉਣ ਦੀ ਸਿੱਖਿਆ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਪਹਿਲੀ ਕਲਾਸ ਤੋਂ, ਜਿਹਨੂੰ ਕਹਿੰਦੇ ਸੀ ਆਪਾਂ ਨਿੱਕੇ ਹੁੰਦੇ ਕੱਚੀ ਪਹਿਲੀ ਤੋਂ ਸ਼ੁਰੂਆਤ ਹੋਣੀ ਚਾਹੀਦੀ ਹੈ, ਫਿਰ ਗੱਲ ਬਣਨੀ।